ਅੱਜ ਅਸੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਹੈਗੇ ਆ, ਜਿੱਥੇ ਸਤਲੁਜ ਦੇ ਵਿੱਚ ਪਾਣੀ ਆਇਆ ਸੀਗਾ ਪਹਿਲੇ, ਤਾਂ ਇਸ ਇਲਾਕੇ ਦੇ ਵਿੱਚ ਵੱਡੀ ਮਾਰ ਵੱਜੀ ਹੈਗੀ ਸੀਗੀ। ਤਾਂ ਪਾਣੀ ਹੁਣ ਇੱਕ ਵਾਰ ਬੰਦ ਕੀਤਾ ਗਿਆ ਹੈਗਾ ਕਿਉਂਕਿ ਰਿਪੇਅਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਹੈਗੀਆਂ ਨੇ। ਪਰ ਹਾਲਾਤ ਦਿਖਾਉਂਦੇ ਆ ਕਿ ਇੱਕ ਘਰ ਇੱਥੋਂ ਰਸਤਾ ਹੀ ਨਹੀਂ ਹੈਗਾ ਸੀਗਾ ਉਹਦੇ ਘਰ ਤੋਂ ਅੱਗੇ। ਤੁਸੀਂ ਦੇਖ ਸਕਦੇ ਹੋ ਕਿ ਦੋ ਕਮਰੇ ਹੈ, ਨਾਲ ਹੀ ਉਹਨਾਂ ਦੀ ਰਸੋਈ ਹੈਗੀ ਹੈ, ਔਰ ਆਹ ਫਰਸ਼ ਤਾਂ, ਬਾਥਰੂਮ ਵਾਲਾ ਫਰਸ਼ ਤਾਂ ਇਹ ਜ਼ਮੀਨ ਦੇ ਵਿੱਚ ਹੀ ਧੱਸ ਗਿਆ, ਔਰ ਉਹਨਾਂ ਦੇ ਘਰ ਦਾ ਜਿਹੜਾ ਅਗਲਾ ਰਸਤਾ ਹੈਗਾ ਸੀਗਾ ਉਹ ਵੀ ਜਿਹੜਾ ਜ਼ਮੀਨ ਧੱਸ ਗਈ ਪਾਣੀ ਦੇ ਨਾਲ। ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਗਹਿਰਾ ਜਿਹੜਾ, ਡੂੰਘਾ ਜਿਹੜਾ ਉਹ ਖੱਡਾ ਪਿਆ ਹੋਇਆ। ਔਰ ਤਸਵੀਰ ਇੱਕ ਹੋਰ ਦਿਖਾਵਾਂਗੇ। ਇਹ ਨੌਜਵਾਨ ਬਾਈ ਹੈ, ਇਹ ਜ਼ਿਆਦਾ ਬੋਲ ਨਹੀਂ ਸਕਦਾ ਹੈਗਾ, ਇਸ ਘਰ ਦਾ ਜੀ ਹੈਗਾ, ਔਰ ਇਹ ਜਿਹੜਾ ਇਸ ਨੂੰ ਭਰ ਰਿਹਾ ਹੈਗਾ, ਗੱਟੇ ਲਾ ਰਹੇ ਹੈਗੇ ਨੇ ਔਰ ਰਸਤਾ ਬਣਾਇਆ ਹੈਗਾ ਇੱਥੋਂ ਘਰ ਵਾਸਤੇ। ਤੇ ਇੱਥੇ ਜਿਹੜੀ ਹੈ ਉਹ ਮਿੱਟੀ ਪਈ ਹੈਗੀ ਹੈ, ਔਰ ਇੱਥੇ ਬੱਠਲ ਤੁਸੀਂ ਦੇਖ ਸਕਦੇ ਹੋ, ਇਹ ਰਸਤਾ ਬਣਾ ਰਹੇ ਹੈਗੇ ਆ ਕਿ ਰਸਤਾ ਬਣਾਇਆ ਜਾ ਸਕੇ। ਤਾਂ ਬੜਾ ਔਖਾ ਹੋ ਜਾਂਦਾ ਹੈ। ਸਾਡੇ ਨਾਲ ਇੱਥੋਂ ਦੇ ਵਾਸੀ ਖੜੇ ਹੈਗੇ ਆ। ਇਹ ਬਾਈ ਜੀ ਕਿਹੜਾ ਇਲਾਕਾ ਹੈ?
ਇਹ ਰਾਜੋ ਕੀ ਗੱਟੀ ਦਾ ਇਲਾਕਾ ਹੈ ਜੀ।
ਰਾਜੋ ਗੱਟੀ।
ਹਾਂਜੀ।
ਇਹ ਹਾਲਾਤ ਉਦੋਂ ਬਣੇ ਜਦੋਂ ਪਾਣੀ ਆਇਆ ਸੀ?
ਹਾਂ, ਪਾਣੀ ਨਾਲ ਪਾਣੀ ਨਾਲ ਹੋਇਆ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੈ।
ਪਾਣੀ ਨਾਲ। ਤਾਂ ਹੁਣ ਇਹ ਪਤਾ ਲੱਗਦਾ ਹੈਗਾ ਜਦੋਂ ਪਾਣੀ ਬੰਦ।
ਹਾਂਜੀ ਹਾਂਜੀ, ਪਾਣੀ ਹੈੜ ਤੋਂ ਕੱਢਿਆ ਨੇ ਤਾਂ ਪਤਾ ਲੱਗਿਆ ਹੁਣ ਵੀ ਇੰਨਾ ਟੋਇਆ ਪੈ ਗਿਆ, ਤੇ ਨਾ ਗੱਟੇ ਲਾ ਕੇ ਤੇ ਗੱਟਿਆਂ ਦੇ ਉੱਤੋਂ ਪਾਣੀ ਘਰ ਨੂੰ ਜਾਂਦੇ ਆ।
ਹੂੰ ਹੂੰ ਇਹ ਕਿੰਨੇ ਫੁੱਟ ਡੂੰਘਾ ਹੋਊਗਾ ਟੋਇਆ?
ਇਹ ਇੱਥੋਂ ਸੜਕ ਤੋਂ ਹੈਗਾ ਪੰਦਰਾਂ ਦਸ ਫੁੱਟ, ਬਾਰਾਂ ਫੁੱਟ, ਪੰਦਰਾਂ ਪੰਦਰਾਂ ਵੀ ਹੋ ਸਕਦਾ ਹੈ।
ਹਾਂ, ਇਸ ਪਰਿਵਾਰ ਵਾਸਤੇ ਤਾਂ ਬੜਾ ਔਖਾ ਹੋ ਗਿਆ।
ਹਾਂ, ਬਹੁਤ ਬਹੁਤ ਔਖਾ ਜੀ, ਬਹੁਤ ਔਖਾ ਹੈ।
ਹੂੰ, ਬੜਾ ਔਖਾ ਹੋ ਗਿਆ।
ਹਾਂਜੀ, ਮੰਗ ਹੀ ਆ ਕਰਦੇ ਆ ਕੋਈ ਸਰਕਾਰ ਆ ਜਾਵੇ ਤੇ ਨਾ ਮਣੇ ਵੇਖੇ ਸੋਚੇ, ਮਾੜਾ ਮੋਟਾ ਇਹਨਾਂ ਨੂੰ ਕੋਈ ਦਵਾਵੇ ਆ, ਮਿੱਟੀ ਪਵਾ ਦੇਣ ਇਹਨਾਂ ਦੇ ਘਰ ਦੇ ਅੱਗੇ ਜਿਹੜਾ ਟੋਇਆ ਬਹੁਤ ਡੂੰਘਾ ਪੈ ਗਿਆ ਹੈ।
ਕੀ ਮੰਗ ਕੀ ਕਰਦੇ ਹੈਗੇ ਉਹ? ਹੂੰ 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 ਤਾਂ ਇੱਥੇ ਜਿਹੜੇ ਹੱਲੇ ਜਿਹੜੇ ਟੁੱਟੀਆਂ ਹੋਈਆਂ ਚੀਜ਼ਾਂ ਉਹ ਹੱਲੇ ਬਣਾਈਆਂ ਨਹੀਂ ਗਈਆਂ, ਇਹ ਵੀ ਬਣਨੀਆਂ ਚਾਹੀਦੀਆਂ ਜਲਦ ਤੋਂ ਜਲਦ।
ਬਸ ਇਹੀ। ਨਹੀਂ ਬਣਾਈਆਂ ਜੀ ਆ। ਹਾਂਜੀ ਹਾਂਜੀ, ਆ ਪੱਕੀ ਸੜਕ ਸਭ ਟੁੱਟੀ ਟੋਏ ਪਏ ਪਏ ਆ, ਕੋਈ ਮਿੱਟੀ ਨਹੀਂ ਪਈ ਇਹਦੇ 'ਚ।
ਹੂੰ ਕੀ ਨਾਂ ਹੈ ਤੁਹਾਡਾ?
ਵੀਰ ਸਿੰਘ ਜੀ।
ਤਾਂ ਵੀਰ ਸਿੰਘ। ਤਾਂ ਵੀਰ ਸਿੰਘ ਦਾ ਵੀ ਕਹਿਣਾ ਹੈਗਾ ਕਿ ਜਲਦ ਤੋਂ ਜਲਦ ਬਣਾਉਣਾ ਚਾਹੀਦਾ। ਕੀ ਨਾਂ ਹੈ ਜੀ ਤੁਹਾਡਾ?
ਦਲੀਪ ਸਿੰਘ।
ਦਲੀਪ ਜੀ, ਇਹ ਕਿੱਥੇ ਕੁ ਹੈਗਾ ਜਿਹੜਾ ਇਹ ਟੋਇਆ ਪਿਆ ਹੋਇਆ?
ਇਹ ਰਾਜੂ ਗੱਟੀ।
ਹਾਂ, ਕਿੱਡੇ ਕੁ ਮਾੜੇ ਹਾਲਾਤ ਹੈ ਜਿਹੜੇ?
ਬੜੇ ਬਹੁਤ ਹਾਲਾਤ ਮਾੜੇ ਬੜੇ, ਤੇ ਹੁਣ ਆਪੋ ਦਾ ਇਵੇਂ ਹੀ ਕੋਈ ਗ- ਗੁਜ਼ਾਰਾ ਕਰੀ ਜਾਂਦਾ ਹੈ।
ਹੂੰ
ਹੋਰ ਇਹ ਰੋਡ ਬਹੁਤ ਖਰਾਬ ਹੋਇਆ ਪਿਆ, ਤੋੜ ਵੀ।
ਇਹ ਕਦੋਂ ਹੋਇਆ ਸੀਗਾ?
ਜਾਂ ਹੁਣ ਪਾਣੀ ਜੋ ਹੋਇਆ, ਹੁਣ ਕਿਹੜਾ ਪਾਣੀ ਆਇਆ।
ਅੱਛਾ, ਤਾਂ ਹੁਣ ਪਾਣੀ ਜਦੋਂ ਨਿਕਲਿਆ ਤਾਂ ਪਤਾ ਲੱਗਦਾ।
ਹੋਰ ਅੱਗੇ ਪਹਿਲਾਂ ਠੀਕ ਪਤਾ ਲੱਗਦਾ ਵੀ ਹੁਣ ਹੈਗਾ।
ਹੂੰ
ਹੁਣ ਲੱਗਦਾ ਪਤਾ ਵੀ ਆ ਪਾਣੀ ਅੱਗੇ ਤਾਂ ਬਹੁਤ ਖੜਾ ਸੀ ਤੇ ਆ ਵਿੱਚ ਤੂੰ ਗੱਟਿਆਂ ਟੱਪਦਾ ਪਿਆ ਸੀ।
ਹੂੰ ਬੜਾ ਔਖਾ ਹੋ ਜਾਂਦਾ ਇਸ ਘਰ ਵਾਸਤੇ ਤਾਂ ਜਗ੍ਹਾ ਹੀ ਨਹੀਂ।
ਹਾਂ, ਬੜਾ ਔਖਾ ਬੌਖਾ, ਜਗ੍ਹਾ ਹੀ ਨਹੀਂ, ਜਗ੍ਹਾ ਹੀ ਨਹੀਂ ਟੱਪਣ ਦੀ। ਉਹ ਆਪਣੇ ਘਰੋਂ ਟੱਪ ਕੇ ਉਹ ਕੰਧ ਤੋੜ ਕੇ ਟਪਾਇਆ ਉਹ ਬਚ ਬਚ ਗਿਆ ਨਾ ਮਾੜਾ ਜਿਹਾ, ਆਪਣਾ ਡਿੱਗਿਆ ਮਕਾਨ।
ਹੂੰ ਤੇ ਬੜਾ ਡੂੰਘਾ ਟੋਇਆ ਹਨਾ?
ਬੜਾ ਡੂੰਘਾ।
ਤਾਂ ਇਹ ਲੜਕਾ ਬੋਲ ਨਹੀਂ ਪਾਉਂਦਾ ਜ਼ਿਆਦਾ।
ਹਾਂ, ਇਹ ਨਹੀਂ ਬੋਲ ਨਹੀਂ, ਉਹੀ ਤਾਂ ਬੋਲ ਪੈਂਦਾ, ਤਾਂ ਨਹੀਂ ਬੋਲਦਾ ਵੀ ਐਵੇਂ ਸੰਗਦਾ ਹੈ।
ਹੂੰ ਧੰਨਵਾਦ।
ਹਾਂ।
ਤਾਂ ਬਿਲਕੁਲ, ਅ, ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜਾ ਉਹ ਲੱਗਾ ਹੋਇਆ ਸੀਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਘਰ ਹੈ, ਘਰ ਤੋਂ ਅੱਗੇ ਜਿਹੜਾ ਐਡਾ ਵੱਡਾ ਟੋਇਆ ਜਿਹੜਾ ਉਹ ਪਿਆ ਪਿਆ। ਬਹੁਤ ਮਾੜੇ ਹਾਲਾਤ ਇੱਥੇ ਹੁਣ ਪਤਾ ਲੱਗਦੇ ਹੈਗੇ ਆ, ਅ, ਜਦੋਂ ਪਾਣੀ ਇੱਥੇ ਬੰਦ ਕੀਤਾ ਹੈਗਾ, ਕਿਉਂਕਿ ਰਿਪੇਅਰਾਂ ਚੱਲਦੀਆਂ ਹੈਗੀਆਂ, ਕਿ ਦੱਸਿਆ ਜਾਂਦਾ ਕਿ ਹੈਡ ਦੇ ਉਧਰੋਂ ਰਿਪੇਅਰ ਚੱਲ ਰਹੀ ਹੈਗੀ ਹੈ, ਤਾਂ ਜਿਹਦੇ ਕਰਕੇ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਇਹ ਉਹ ਹਾਲਾਤ ਹੈ, ਸੜਕਾਂ ਜਿਹੜੀਆਂ ਟੁੱਟੀਆਂ ਹੈਗੀਆਂ ਨੇ ਔਰ ਅ, ਮਿੱਟੀ ਰੇਤ ਜਿਹੜੀ ਆ ਉਹ ਨਜ਼ਰ ਆਉਂਦੀ ਹੈਗੀ ਹੈ ਪੈਲੀਆਂ ਦੇ ਵਿੱਚ। ਤਾਂ ਹਾਲਾਤ ਬੜੇ ਬਦ ਤੋਂ ਬੱਤਰ ਹੋਏ ਇਸ ਇਲਾਕੇ ਦੇ। ਜਦੋਂ ਉਰੋਂ ਪਾਣੀ ਆਇਆ ਹੈਗਾ ਸੀ, ਪਾਣੀ ਕਈ ਕਈ ਫੁੱਟ ਆ ਗਿਆ ਹੈਗਾ ਸੀਗਾ, ਪਿੱਛੋਂ ਪਾਕਿਸਤਾਨ ਵੱਲੋਂ ਵੀ ਘੁੰਮ ਕੇ ਜਿਹੜਾ ਪਾਣੀ ਆ ਗਿਆ ਹੈਗਾ ਸੀਗਾ, ਤਾਂ ਬੜੇ ਮਾੜੇ ਹਾਲਾਤ ਹੋਏ ਸੀ। ਤਾਂ ਲੋਕਾਂ ਦਾ ਕਹਿਣਾ ਹੈਗਾ ਕਿ ਪ੍ਰਸ਼ਾਸਨ ਤੇ ਸਰਕਾਰ ਨੂੰ ਇਸ ਪਾਸੇ ਦੇਖਣਾ ਚਾਹੀਦਾ ਔਰ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ ਹੈਗਾ। ਇਹ ਲੋਕ ਜਿਹੜੇ ਆਪਣੇ ਘਰ ਦਾ ਰਾਹ ਖੁਦ ਬਣਾ ਰਹੇ ਹੈਗੇ ਆ, ਇਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਹੈਗਾ। ਕੈਮਰਾ ਪਰਸਨ ਰੋਹੀ ਦੇ ਨਾਲ Sunny Chopra, Living India News Punjab, Firozpur.